ਨਾ ਸੁਖਦੀਪ ਸਿੰਘ ਜੀ।
ਸੁਖਦੀਪ ਸਿੰਘ ਜੀ, ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਮੇਰੀ ਬੰਗਿਆਂ ਦੀ ਗੱਡੀ ਹੈ ਜੀ।
ਹਾਂਜੀ।
ਤੇ ਮੈਂ ਝਢੇਰਾਂ ਪਿੰਡ ਤੋਂ ਕੁਝ ਸਵਾਰੀਆਂ ਚੱਕੀਆਂ।
ਹਾਂਜੀ।
ਕੁਝ ਮੱਲੂ ਪੋਤੇ ਤੋਂ।
ਠੀਕ ਹੈ ਜੀ।
ਤੇ ਮੈਂ ਦਮਦਮਾ ਸਾਹਿਬ, ਤਲਵੰਡੀ ਸਾਬੋ, ਮੁਕਤਸਰ ਸਾਹਿਬ ਸਾਰੇ ਦਰਸ਼ਨ ਕਰਾ ਕੇ ਆ ਰਿਹਾ ਸੀਗਾ।
ਹਾਂਜੀ।
ਇੱਧਰੋਂ ਜਦੋਂ ਮੈਂ ਆ ਰਿਹਾ ਸੀਗਾ, ਇੱਥੇ ਮੇਰੀ ਗੱਡੀ 4 ਨੰਬਰ ਗੇਟ 'ਚ ਸੀ, ਸਲੋ ਸੀ, ਟਰੈਕਟਰ ਉੱਤਰ ਕੇ ਆਇਆ ਫਲਾਈਓਵਰ।
ਜੀ।
ਖਰੇ ਨਿਊਟਰਲ ਸੀਗਾ ਕਿੱਦਾਂ, ਬਹੁਤ ਸਪੀਡ 'ਚ ਸੀ।
ਓਕੇ।
ਜਦੋਂ ਉਹਨੇ ਬ੍ਰੇਕ ਮਾਰੀ, ਉਹਦੀ ਡਰਾਈਵਰ ਸਾਈਡ ਦੀ ਬ੍ਰੇਕ ਲੱਗੀ, ਉਹ ਮੇਰੇ ਵੱਲ ਨੂੰ ਸਿੱਧਾ ਆ ਗਿਆ ਟਰੈਕਟਰ।
ਠੀਕ ਹੈ ਜੀ।
ਮੈਂ ਮੂਹਰੇ ਮੂੰਹ ਬਚਾ ਲਿਆ ਗੱਡੀ ਦਾ ਤੇ ਮੇਰੀ ਸਾਈਡ ਤੇ ਆ ਕੇ ਵੱਜਾ, ਵੱਜ ਕੇ ਉਹਨੇ ਗੱਡੀ ਪਲਟਾ ਦਿੱਤੀ।
ਓਕੇ।
ਬੱਖੀ ਪਰ।
ਕਿੰਨੇ ਜਾਣੇ ਸੀ ਗੱਡੀ 'ਚ, ਕਿੰਨੇ ਬੱਚੇ, ਕਿੰਨੀਆਂ ਬੁੜੀਆਂ ਸੀ?
ਇੱਕ ਬੱਚਾ ਸੀਗਾ ਤੇ ਕੁੱਲ 12 ਸਵਾਰੀਆਂ ਸੀ।
ਤੇ ਔਰਤਾਂ ਕਿੰਨੀਆਂ ਸੀ?
8 ਔਰਤਾਂ ਸੀਗੀਆਂ ਤੇ 4 ਜੈਂਟਸ।
ਤੇ ਸਥਿਤੀ ਕੀ ਆ ਹੁਣ ਉਹਨਾਂ ਦੀ?
ਉਹ ਠੀਕ ਆ, ਨਾਰਮਲ ਹੀ ਸੱਟ ਚੋਟ ਆ, ਉਹਦਾ ਬਚਾਅ ਆ।
ਤੇ ਗੱਲ ਕਰੀਏ ਤੁਹਾਡੀ?
ਮੈਂ ਵੀ ਠੀਕ ਆ।
ਠੀਕ ਹੈ।
ਟਰੈਕਟਰ ਦਾ ਤੇ ਟੈਂਪੂ ਟਰੈਵਲ ਦਾ ਐਕਸੀਡੈਂਟ ਹੋਇਆ ਉਸ ਵਿੱਚ, ਜਿਹਦੇ 'ਚ ਚਾਰ ਪੰਜ ਇੰਜਰਡ ਨੇ ਬੰਦੇ।
ਕਿੱਥੋਂ ਆ ਰਿਹਾ ਸੀ ਟੈਂਪੂ ਦਾ, ਕੁਝ ਪਤਾ ਲੱਗਿਆ?
ਟੈਂਪੂ ਟਰੈਵਲ ਤੇ ਬਾਘੇ ਪੁਰਾਣੇ ਵਾਲੀ ਸਾਈਡ ਤੋਂ ਆ ਰਿਹਾ ਸੀਗੇ ਤੇ ਟਰੈਕਟਰ ਇਧਰ ਪੁਲ ਵਾਲੀ ਸਾਈਡ ਤੋਂ ਆ ਰਿਹਾ ਸੀਗਾ।
ਸਰ, ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਗਲਤੀ ਦੇਖਦੇ ਹਾਂ ਜੇ ਮੌਕੇ ਤੇ ਆਏ ਹਾਂ।
ਕਿੰਨੇ ਜ਼ਖਮੀ ਕਿੰਨੇ ਆ ਜੀ?
ਚਾਰ ਪੰਜ ਬੰਦੇ ਕਹਿੰਦੇ ਜ਼ਖਮੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਅਜੇ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ।
ਸਰ, ਗੱਡੀ ਕਿੱਥੋਂ ਦੀ ਹੈ ਟੈਂਪੂ ਡਰਾਈਵਰ?
ਅਜੇ ਪਤਾ ਕਰ ਰਹੇ ਹਾਂ, ਅਸੀਂ ਪਹੁੰਚੇ ਹਾਂ।
ਨਾ ਸੁਖਦੀਪ ਸਿੰਘ ਜੀ।
ਸੁਖਦੀਪ ਸਿੰਘ ਜੀ, ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਮੇਰੀ ਬੰਗਿਆਂ ਦੀ ਗੱਡੀ ਹੈ ਜੀ।
ਹਾਂਜੀ।
ਤੇ ਮੈਂ ਝਢੇਰਾਂ ਪਿੰਡ ਤੋਂ ਕੁਝ ਸਵਾਰੀਆਂ ਚੱਕੀਆਂ।
ਹਾਂਜੀ।
ਕੁਝ ਮੱਲੂ ਪੋਤੇ ਤੋਂ।
ਠੀਕ ਹੈ ਜੀ।
ਤੇ ਮੈਂ ਦਮਦਮਾ ਸਾਹਿਬ, ਤਲਵੰਡੀ ਸਾਬੋ, ਮੁਕਤਸਰ ਸਾਹਿਬ ਸਾਰੇ ਦਰਸ਼ਨ ਕਰਾ ਕੇ ਆ ਰਿਹਾ ਸੀਗਾ।
ਹਾਂਜੀ।
ਇੱਧਰੋਂ ਜਦੋਂ ਮੈਂ ਆ ਰਿਹਾ ਸੀਗਾ, ਇੱਥੇ ਮੇਰੀ ਗੱਡੀ 4 ਨੰਬਰ ਗੇਟ 'ਚ ਸੀ, ਸਲੋ ਸੀ, ਟਰੈਕਟਰ ਉੱਤਰ ਕੇ ਆਇਆ ਫਲਾਈਓਵਰ।
ਜੀ।
ਖਰੇ ਨਿਊਟਰਲ ਸੀਗਾ ਕਿੱਦਾਂ, ਬਹੁਤ ਸਪੀਡ 'ਚ ਸੀ।
ਓਕੇ।
ਜਦੋਂ ਉਹਨੇ ਬ੍ਰੇਕ ਮਾਰੀ, ਉਹਦੀ ਡਰਾਈਵਰ ਸਾਈਡ ਦੀ ਬ੍ਰੇਕ ਲੱਗੀ, ਉਹ ਮੇਰੇ ਵੱਲ ਨੂੰ ਸਿੱਧਾ ਆ ਗਿਆ ਟਰੈਕਟਰ।
ਠੀਕ ਹੈ ਜੀ।
ਮੈਂ ਮੂਹਰੇ ਮੂੰਹ ਬਚਾ ਲਿਆ ਗੱਡੀ ਦਾ ਤੇ ਮੇਰੀ ਸਾਈਡ ਤੇ ਆ ਕੇ ਵੱਜਾ, ਵੱਜ ਕੇ ਉਹਨੇ ਗੱਡੀ ਪਲਟਾ ਦਿੱਤੀ।
ਓਕੇ।
ਬੱਖੀ ਪਰ।
ਕਿੰਨੇ ਜਾਣੇ ਸੀ ਗੱਡੀ 'ਚ, ਕਿੰਨੇ ਬੱਚੇ, ਕਿੰਨੀਆਂ ਬੁੜੀਆਂ ਸੀ?
ਇੱਕ ਬੱਚਾ ਸੀਗਾ ਤੇ ਕੁੱਲ 12 ਸਵਾਰੀਆਂ ਸੀ।
ਤੇ ਔਰਤਾਂ ਕਿੰਨੀਆਂ ਸੀ?
8 ਔਰਤਾਂ ਸੀਗੀਆਂ ਤੇ 4 ਜੈਂਟਸ।
ਤੇ ਸਥਿਤੀ ਕੀ ਆ ਹੁਣ ਉਹਨਾਂ ਦੀ?
ਉਹ ਠੀਕ ਆ, ਨਾਰਮਲ ਹੀ ਸੱਟ ਚੋਟ ਆ, ਉਹਦਾ ਬਚਾਅ ਆ।
ਤੇ ਗੱਲ ਕਰੀਏ ਤੁਹਾਡੀ?
ਮੈਂ ਵੀ ਠੀਕ ਆ।
ਠੀਕ ਹੈ।
ਟਰੈਕਟਰ ਦਾ ਤੇ ਟੈਂਪੂ ਟਰੈਵਲ ਦਾ ਐਕਸੀਡੈਂਟ ਹੋਇਆ ਉਸ ਵਿੱਚ, ਜਿਹਦੇ 'ਚ ਚਾਰ ਪੰਜ ਇੰਜਰਡ ਨੇ ਬੰਦੇ।
ਕਿੱਥੋਂ ਆ ਰਿਹਾ ਸੀ ਟੈਂਪੂ ਦਾ, ਕੁਝ ਪਤਾ ਲੱਗਿਆ?
ਟੈਂਪੂ ਟਰੈਵਲ ਤੇ ਬਾਘੇ ਪੁਰਾਣੇ ਵਾਲੀ ਸਾਈਡ ਤੋਂ ਆ ਰਿਹਾ ਸੀਗੇ ਤੇ ਟਰੈਕਟਰ ਇਧਰ ਪੁਲ ਵਾਲੀ ਸਾਈਡ ਤੋਂ ਆ ਰਿਹਾ ਸੀਗਾ।
ਸਰ, ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਗਲਤੀ ਦੇਖਦੇ ਹਾਂ ਜੇ ਮੌਕੇ ਤੇ ਆਏ ਹਾਂ।
ਕਿੰਨੇ ਜ਼ਖਮੀ ਕਿੰਨੇ ਆ ਜੀ?
ਚਾਰ ਪੰਜ ਬੰਦੇ ਕਹਿੰਦੇ ਜ਼ਖਮੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਅਜੇ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ।
ਸਰ, ਗੱਡੀ ਕਿੱਥੋਂ ਦੀ ਹੈ ਟੈਂਪੂ ਡਰਾਈਵਰ?
ਅਜੇ ਪਤਾ ਕਰ ਰਹੇ ਹਾਂ, ਅਸੀਂ ਪਹੁੰਚੇ ਹਾਂ।